ਇਹ 'ਚ ਸਾਰੀ ਭਾਈ ਆਹ ਵੈਜਿਸ ਪੈਂਦੇ ਆ, ਵੇਖੋ।
ਕਿਆ ਬਾਤ ਹੈ। ਤੇ ਭਾਜੀ ਨਿਊਡਲ ਦਾ ਇਹਦਾ ਨਾਮੋ ਨਿਸ਼ਾਨ ਨਹੀਂ ਇਹਦੇ ਵਿੱਚ ਹੈਗਾ, ਹੋਰ ਹੀ ਮਟੀਰੀਅਲ ਇਹਦੇ ਵਿੱਚ ਤੁਸੀਂ ਭਰ ਭਰ ਕੇ ਪਾਇਆ ਜੇ।
ਹਾਂਜੀ ਭਾਜੀ, ਆਹ ਲੇਅਰ ਚੈੱਕ ਕਰੋ ਤੁਸੀਂ।
ਭਾਜੀ ਲਾ ਉੱਪਰ ਤੱਕ ਹੀ ਤੁਸੀਂ ਲੈ ਕੇ ਜਾਂ ਤਾਰ ਨਿਕਲਦੀ ਪਈ ਪੂਰੀ ਹੈ ਨਾ।
ਤੁਹਾਡੇ ਸਾਹਮਣੇ ਹੀ ਆ।
ਭਾਜੀ ਆਹ ਕੀ ਬਣਾਤਾ ਜੇ?
ਹਾਂਜੀ ਵੀਰੇ। ਇਹ ਭਾਈ ਸ਼ਿੰਗਾਰ ਰੋਲ ਆ।
ਇਹ ਕਿਹੜਾ ਰੋਲ ਬਣਾਤਾ ਜੇ?
ਸ਼ਿੰਗਾਰ ਰੋਲ।
ਉਹ ਭਾਜੀ ਬਣਾਇਆ ਕਿੰਨੇ, ਮੈਨੂੰ ਪਹਿਲਾਂ ਇਹ ਗੱਲ ਦੱਸੋ।
ਭਾਈ ਤੁਹਾਡੇ ਸਾਹਮਣੇ ਖਲੋਤਾ, ਮੈਂ ਬਣਾਇਆ।
ਤੁਸੀਂ ਬਣਾਇਆ ਵਾ?
ਹਾਂਜੀ।
ਤੇ ਭਾਜੀ ਇਹਦੇ ਵਿੱਚ ਕੀ ਪਾਤਾ ਜੇ?
ਚੈੱਕ ਕਰੋ ਭਾਈ ਤੁਸੀਂ ਖਾ ਕੇ।
ਭਾਜੀ ਇੰਨਾ ਸਵਾਦ ਬਣਾਤਾ ਜੇ?
ਹਾਂ, ਇਦਾਂ ਹੀ ਆ ਫਿਰ।
ਭਾਜੀ ਮੈਂ ਤਾਂ ਖਾ ਗਿਆ, ਤੁਹਾਡੀ ਤਾਰੀਫ ਕਰਨ ਲੱਗਾ ਤੁਸੀਂ। ਮੈਂ ਭਾਜੀ ਦਿਵਾਲੇ ਨਹੀਂ ਹੋਣ ਲੱਗਾ, ਮੈਂ ਤਾਰੀਫ ਕਰਨ ਡਿਆ ਵੀ ਇਹਦੇ ਵਿੱਚ ਇਹੋ ਜਿਹਾ ਕੀ ਪਾਤਾ ਜੇ ਭੈਣ, ਇੰਨਾ ਸਵਾਦ ਬਣਾਤਾ ਤੁਸੀਂ।
ਮੈਂ ਮੈਨੂੰ ਕਿਤੇ ਦਿਵਾਲੇ ਹੋਣ ਲੱਗੇ ਤੁਸੀਂ ਮੇਰੇ। ਇਹ ਭਾਈ ਚੈੱਕ ਕਰੋ ਤੁਸੀਂ ਖਾ ਕੇ, ਹੋਰ ਆਨੰਦ ਲਵੋ ਤੁਸੀਂ। ਆਪਣਾ ਸ਼ਿੰਗਾਰ ਰੋਲ ਤਿਆਰ ਹੋ ਗਿਆ, ਇਹ ਫਰਾਈ ਹੋ ਗਿਆ, ਆ ਗਿਆ।
ਠੀਕ ਆ।
ਆਪਣੀ ਆ ਗਈ ਭਾਈ ਸ਼ੇਜ਼ਵਾਨ।
ਅੱਛਾ, ਸੇਜ਼ਵਾਨ ਆ ਗਈ ਇਹਦੇ ਵਿੱਚ,
ਆ ਆ ਗਈ ਭਾਈ ਆਪਣੀ ਥੋੜੀ ਜਿਹੀ ਮਿਓਨੀਸ।
ਮਿਊਨੀਸ ਆ ਗਈ ਇਹਦੇ ਵਿੱਚ, ਠੀਕ, ਟਮਾਟੋ ਕੈਚਅਪ ਆ ਗਈ।
ਹਾਂਜੀ ਭਾਜੀ। ਇਹ ਟਮਾਟੋ ਕੈਚਅਪ। ਹਾਂਜੀ।
ਤੇ ਭਾਜੀ ਇਹ ਰੋਲ ਕਿਹੜਾ ਤਿਆਰ ਕੀਤਾ ਜੇ? ਸਪਰਿੰਗ ਰੋਲ ਹੈ ਜਿਹੜਾ?
ਨਹੀਂ ਭਾਈ, ਇਹਨੂੰ ਆਂਦੇ ਸ਼ਿੰਗਾਰ ਰੋਲ।
ਸ਼ਿੰਗਾਰ ਰੋਲ ਭਾਜੀ?
ਹਾਂਜੀ।
ਇਹ ਕਿਸ ਤਰ੍ਹਾਂ ਭਾਜੀ ਸ਼ਿੰਗਾਰ ਰੋਲ?
ਆਹ ਵੇਖ ਲਓ ਭਾਜੀ।
ਇਹਦੇ ਵਿੱਚ ਤਾਂ ਭਾਈ ਚੀਜ਼ ਨਿਕਲਦੀ ਪਈ ਆ।
ਇਹਨੂੰ ਸ਼ਿੰਗਾਰ ਰੋਲ ਹੀ ਕਹਿੰਦੇ, ਇਹਨੂੰ ਸ਼ਿੰਗਾਰਿਆ ਗਿਆ ਵਾ।
ਤੇ ਭਾਜੀ ਨਿਊਡਲ ਵਗੈਰਾ ਇਹਦੇ ਵਿੱਚ ਕੋਈ ਦਿਸਦੇ ਨਹੀਂ ਪਏ।
ਨਿਊਡਲ ਥੋੜੀ ਭਾਈ, ਇਹਦੇ ਵਿੱਚ ਹੈਗੇ ਭਾਈ ਸਟਫਿੰਗ ਹੋ ਰਿਹਾ।
ਸਟਫਿੰਗ ਕਾਦੀ ਇਹਦੇ ਵਿੱਚ ਕਰਤੀ ਜੇ?
ਇਹਦੇ ਵਿੱਚ ਭਾਈ ਪਨੀਰ, ਸਵੀਟ ਕੋਰਨ, ਮਸ਼ਰੂਮ, ਆਹ ਵੇਖੋ।
ਕਿਆ ਬਾਤ ਹੈ। ਤੇ ਭਾਜੀ ਇਹਦੇ ਵਿੱਚ ਨਿਊਡਲ ਤੇ ਹੈ ਹੀ ਨਹੀਂ ਆ।
ਨਾ ਭਾਈ, ਨਿਊਡਲ ਨਹੀਂ ਪਾਈਦੇ ਇਹਦੇ ਵਿੱਚ, ਪਾਲਕ ਪਨੀਰ, ਮਸ਼ਰੂਮ, ਸਵੀਟ ਕੋਰਨ, ਚੀਜ਼।
ਅੱਛਾ,
ਹਾਂ, ਇਹ 'ਚ ਸਾਰੀ ਭਾਈ ਆਹ ਵੈਜਿਸ ਪੈਂਦੇ ਆ, ਵੇਖੋ।
ਕਿਆ ਬਾਤ ਹੈ। ਤੇ ਭਾਜੀ ਨਿਊਡਲ ਦਾ ਇਹਦਾ ਨਾਮੋ ਨਿਸ਼ਾਨ ਨਹੀਂ ਇਹਦੇ ਵਿੱਚ ਹੈਗਾ, ਹੋਰ ਹੀ ਮਟੀਰੀਅਲ ਇਹਦੇ ਵਿੱਚ ਤੁਸੀਂ ਭਰ ਭਰ ਕੇ ਪਾਇਆ ਜੇ।
ਹਾਂਜੀ ਭਾਜੀ, ਆਹ ਲੇਅਰ ਚੈੱਕ ਕਰੋ ਤੁਸੀਂ।
ਭਾਜੀ ਲਾ ਉੱਪਰ ਤੱਕ ਹੀ ਤੁਸੀਂ ਲੈ ਕੇ ਜਾਂ ਤਾਰ ਨਿਕਲਦੀ ਪਈ ਪੂਰੀ ਹੈ ਨਾ ਚੇਸ ਦੀ ਵਿੱਚ ਹੈ ਨਾ।
ਤੁਹਾਡੇ ਸਾਹਮਣੇ ਹੀ ਆ। ਚੈੱਕ ਕਰੋ ਭਾਜੀ, ਆਹ ਵੇਖੋ।
ਕਿਆ ਬਾਤ ਹੈ ਜੀ, ਲੋਡਡ ਸਮਾਨ ਭਰ ਭਰ ਕੇ ਭਾਜੀ ਪਾਇਆ ਇਹਦੇ ਵਿੱਚ।
ਹਾਂਜੀ ਹਾਂਜੀ ਭਾਜੀ।
ਭਾਜੀ ਸਪਰਿੰਗ ਰੋਲ ਤੇ ਆਂਦੇ ਨਿਊਡਲ ਵਾਲਾ ਹੁੰਦਾ, ਤੁਸੀਂ ਤੇ ਹੋਰ ਹੀ ਆਈਟਮ ਤਿਆਰ ਕਰਤੀ ਜੇ ਨਵੀਂ।
ਇਹ ਭਾਈ ਨਵੇਂ ਤੋਂ ਨਵਾਂ ਕਨਸੈਪਟ ਹੈ, ਕੱਢੀ ਜਾਈਦਾ ਫਿਰ, ਤੁਹਾਨੂੰ ਪਤਾ ਹੀ ਆ।
ਇਹ ਭਾਜੀ ਉੱਪਰ ਜਾਦੂ ਮਸਾਲਾ ਆ ਗਿਆ ਇਹਦੇ ਉੱਤੇ।
ਹਾਂਜੀ ਹਾਂਜੀ ਵੀਰੇ।
ਕਿਆ ਬਾਤ ਹੈ ਜੀ। ਇਸ ਤੋਂ ਇਲਾਵਾ ਭਾਜੀ ਹੋਰ ਕੀ ਆਊਗਾ ਉੱਪਰ?
ਇਹ ਭਾਈ ਕਰੀਮ ਆ ਗਈ ਆਪਣੀ।
ਭਾਜੀ ਕਰੀਮ ਹੀ ਆਊਗੀ ਉੱਪਰ ਇਹਦੇ।
ਹਾਂਜੀ ਵੀਰੇ।
ਕਿਆ ਬਾਤ ਹੈ ਜੀ।
ਲੋ ਭਾਜੀ, ਆਪਣੇ ਛਕੋ ਸ਼ਿੰਗਾਰ ਰੋਲ।
ਸ਼ਿੰਗਾਰ ਰੋਲ ਭਾਜੀ।
ਹਾਂਜੀ ਭਾਜੀ।
ਤੇ ਭਾਜੀ ਇਹ ਕਿਵੇਂ ਸੋਚਿਆ ਕਨਸੈਪਟ ਵੀ ਇਹ ਸ਼ਿੰਗਾਰ ਰੋਲ ਤੁਸੀਂ ਬਣਾਉਣਾ ਵਿੱਚ ਪਨੀਰ, ਮਸ਼ਰੂਮ, ਕਰਾਊਂਸ ਵਗੈਰਾ ਪਾ ਕੇ?
ਇਹ ਭਾਜੀ ਤੁਹਾਨੂੰ ਪਤਾ ਸ਼ਾਤਰ ਦਿਮਾਗ ਹੈ, ਜਿੱਧਰ ਮਰਜ਼ੀ ਚੱਲੀ ਜਾਂਦਾ ਵਾ।
ਕਿਆ ਬਾਤ ਹੈ ਭਾਈ, ਅੱਖਾਂ ਤੁਹਾਡੀਆਂ ਬੜੀਆਂ ਸੋਹਣੀਆਂ ਜੇ ਹਨਾ।
ਮਹਾਰਾਜ।
ਤੇ ਭਾਜੀ ਦਾ ਪ੍ਰਾਈਸ ਵੀ ਦੱਸੋ ਜੇ ਕਿਸੇ ਨੇ ਖਾਣ ਵਾਸਤੇ ਆਉਣਾ ਤੁਹਾਡੇ ਕੋਲ।
ਹਾਂਜੀ ਹਾਂਜੀ। ਇਹ ਭਾਈ ਪਲੇਟ ਅੱਸੀ ਰੁਪਏ ਪਲੇਟ ਆ, ਇਹ ਸਿੰਗਲ ਪੀਸ ਆ ਚਾਲੀ ਦਾ, ਤੇ ਪਲੇਟ ਅੱਸੀ ਰੁਪਏ ਪਲੇਟ।
ਅੱਛਾ ਅੱਛਾ, ਜੇ ਦੋ ਪੀਸ ਲੈਣੇ ਤਾਂ ਅੱਸੀ ਰੁਪਈਏ ਦੀ।
ਹਾਂ, ਤੇ ਸਿੰਗਲ ਚਾਲੀਆਂ ਦਾ।
ਕਿਆ ਬਾਤ। ਤੇ ਭਾਜੀ ਦਾ ਸਵਾਦ ਮੇਰੇ ਹਿਸਾਬ ਨਾਲ ਲਾਜਵਾਬ ਹੋਣ ਵਾਲਾ ਪੂਰਾ ਨਾ।
ਮੈਂ ਕਿਹਾ ਭਾਈ ਪੂਰੀ ਗਰੰਟੀ, ਪੂਰੀ ਗਰੰਟੀ ਭਾਈ, ਪੈਸੇ ਨਾ ਦਿਓ।
ਪੂਰੀ ਗਰੰਟੀ ਭਾਜੀ, ਜੇ ਨਾ ਸਵਾਦ ਲੱਗਾ ਤੇ ਪੈਸੇ ਨਾ ਦਿਓ, ਪੱਕਾ?
ਹਾਂ ਪੱਕਾ।
ਵੇਖ ਲਓ, ਮੁੱਕਰ ਨਾ ਜਾਏ ਮੁੜ ਕੇ।
ਤੁਹਾਡੇ ਲਾਗੇ ਹੀ ਆ, ਵੇਖ ਲਓ ਤੁਸੀਂ ਖਾ ਕੇ ਦੱਸੋ ਸੰਗਤ ਨੂੰ, ਦੱਸੋ ਸੰਗਤ ਨੂੰ ਤੁਸੀਂ।
ਅੱਛਾ ਪਹਿਲਾਂ ਮੈਂ ਖਾਵਾਂ ਫੇਰ ਤੁਸੀਂ ਤੁਹਾਨੂੰ ਦੱਸਾਂ ਨਾ। ਤੇ ਭਾਜੀ ਇਹ ਖਾਣ ਵਾਸਤੇ ਆਉਣਾ ਕਿੱਥੇ ਪਊਗਾ ਇਹ ਵੀ ਦੱਸ ਦਿਓ ਸਾਨੂੰ।
ਇਹ ਭਾਈ ਤੁਹਾਨੂੰ ਰਣਜੀਤ ਐਵਨਿਊ, ਰੋਜ਼ ਗਾਰਡਨ ਦੇ ਓਪੋਜ਼ਿਟ, ਈ ਬਲੋਕ ਮਾਰਕੀਟ। ਤੇ ਆਪਣਾ ਕੰਟੈਕਟ ਨੰਬਰ ਹੈਗਾ ਬਾਹਠ ਤਿਰਾਸੀ ਇਕਵੰਜਾ ਤਰਵੰਜਾ ਤਰਿਆਨਵੇਂ, ਤੇ ਟਾਈਮਿੰਗ ਆਪਣੀ ਹੈਗੀ ਚਾਰ ਤੋਂ ਸਾਢੇ ਨੌ।
ਹਾਂਜੀ, ਚਾਰ ਤੋਂ ਸਾਢੇ ਨੌ। ਤੇ ਛੁੱਟੀ ਤੇ ਨਹੀਂ ਕੋਈ ਕਰਦੇ?
ਹਾਂਜੀ ਵੀਰੇ। ਛੁੱਟੀ ਭਾਈ ਐਤਵਾਰ ਕਰੀ ਦੀ ਬਸ।
ਅੱਛਾ, ਐਤਵਾਰ ਛੁੱਟੀ ਕਰਦੇ। ਤੇ ਐਤਵਾਰ ਕਿੱਥੇ ਜਾਂਦੇ ਫਿਰ?
ਹਾਂ, ਬਾਬਾ ਸ਼ਹੀਦਾਂ ਸਾਹਿਬ, ਸ਼ਹੀਦਾਂ ਸਾਹਿਬ, ਸੇਵਾ ਸੇਵਾ।
ਅੱਛਾ, ਸ਼ਹੀਦਾਂ ਸਾਹਿਬ ਹੁੰਦੇ ਜੇ, ਸੇਵਾ ਚੱਲਦੀ ਉੱਥੇ। ਕਿਆ ਬਾਤ ਹੈ ਜੀ। ਲਓ ਜੀ ਤੁਸੀਂ ਦੇਖ ਸਕਦੇ ਜੇ ਹੈਗਾ ਸਾਡਾ ਵੀਰ ਬਾਜ ਸਿੰਘ, ਤੇ ਇਹਨੇ ਨਵੀਂ ਆਈਟਮ ਸ਼ੁਰੂ ਕਰਤੀ ਜੀ। ਭਾਜੀ ਕੀ ਨਾਂ ਇਹਦਾ ਦੱਸਿਆ ਸੀ?
ਇਹ ਭਾਈ ਸ਼ਿੰਗਾਰ ਰੋਲ।
ਸ਼ਿੰਗਾਰ ਰੋਲ। ਤੇ ਇਹਦੇ ਵਿੱਚ ਤੁਹਾਨੂੰ ਨਿਊਡਲ ਨਹੀਂ ਜੇ ਦਿਖਣੇ।
ਹਾਂਜੀ ਭਾਈ।
ਇਹਦੇ ਵਿੱਚ ਭਾਜੀ ਕਿਹੜੀ ਕਿਹੜੀ ਆਈਟਮ ਜੇ?
ਇਹ ਭਾਈ ਸਵੀਟ ਕੋਰਨ, ਮਸ਼ਰੂਮ, ਪਨੀਰ, ਪਾਲਕ, ਤੇ ਚੀਜ਼ ਤੇ ਅਮੂਲ ਮੱਖਣ ਦਾ ਇਹਨੂੰ ਭੁੰਨ ਕੇ ਤੜਕਾ ਲੱਗਦਾ ਵਾ।
ਚੀਜ਼ ਹੈ ਨਾ, ਭੁੰਨ ਕੇ ਤੜਕਾ ਲੱਗਦਾ।
ਹਾਂਜੀ।
ਕਿਆ ਬਾਤ ਹੈ। ਤੇ ਲੋ ਜੀ, ਹੁਣ ਅਸੀਂ ਇਹਨੂੰ ਕਰਦੇ ਹਾਂ ਟੇਸਟ ਤੇ ਤੁਹਾਨੂੰ ਦੱਸ ਦਿੰਦਾ ਟੇਸਟ ਕਿਵੇਂ ਦਾ। ਜੇ ਤੁਸੀਂ ਵੀ ਸ਼ਿੰਗਾਰ ਰੋਲ ਖਾਣ ਵਾਸਤੇ ਆਉਣਾ ਚਾਹੁੰਦੇ ਜੇ ਤੇ ਆ ਇੱਧਰ ਭਾਈ ਦੀ ਸ਼ਾਪ ਵੇਖ ਲਓ, ਇੱਥੇ ਤੁਹਾਨੂੰ ਆ ਕਾਰਡ ਦਿਖੂਗੀ, ਲੋਕੇਸ਼ਨ ਭਾਈ ਨੇ ਦੱਸਤੀ ਆ, ਇਹਨਾਂ ਦੀ ਕਾਰਡ ਆ। ਤੇ ਇੱਧਰ ਸਾਹਮਣੇ ਹਰਕਾ ਵੇਰਕਾ ਬੂਥ ਤੇ ਆ ਛੋਟੀ ਜੀ ਭਾਈ ਦੀ ਇੱਥੇ ਕਾਰਡ ਆ ਨਿਹੰਗ ਸਿੰਘ ਫਾਸਟ ਫੂਡ ਦੇ ਨਾਮ ਤੇ। ਤੇ ਭਾਜੀ ਕੋਲ ਇੱਥੇ ਜ਼ਰੂਰ ਆਓ ਤੇ ਕਈ ਜ਼ਰੂਰ ਵਿਜ਼ਿਟ ਕਰੋ। ਮਿਲਦੇ ਹਾਂ ਇਸ ਤਰ੍ਹਾਂ ਦੀ ਹੋਰ ਨਵੀਆਂ ਵੀਡੀਓ ਦੇ ਨਾਲ। ਓਕੇ ਬਾਈ ਜੀ, thank you.